ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ। ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਬੀਤੀ ਕੱਲ੍ਹ ਰਾਤ ਸਾਡੇ ਕਿਸਾਨ ਵੀਰਾਂ ਤੇ, ਜੋ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਿਛਲੇ ਲਗਭਗ 1.5 ਸਾਲ ਤੋਂ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਸੀ, ਕੇਂਦਰ ਦੀ ਮੋਦੀ ਸਰਕਾਰ ਦੇ ਨਾਲ ਭਗਵੰਤ ਮਾਨ ਨੇ ਸਾਜ਼ਬਾਜ਼ ਹੋ ਕੇ, ਸਾਜ਼ਿਸ਼ ਰਚ ਕੇ, ਪੁਲਿਸ ਦੀ ਗੁੰਡਾਗਰਦੀ ਦੇ ਨਾਲ ਕਿਸਾਨਾਂ ਨੂੰ ਉੱਥੋਂ ਜਬਰਨ ਚੁੱਕ ਕੇ ਥਾਣਿਆਂ ਵਿੱਚ, ਜੇਲ੍ਹਾਂ ਵਿੱਚ ਡੱਕਿਆ। ਮੈਂ ਉਸ ਦੀ ਕਿਸਾਨ ਦਾ ਪੁੱਤ ਹੋਣ ਦੇ ਨਾਤੇ, ਕਾਂਗਰਸ ਪਾਰਟੀ ਦਾ ਵਰਕਰ ਹੋਣ ਦੇ ਨਾਤੇ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ। ਭਗਵੰਤ ਮਾਨ ਜੀ, ਤੁਸੀਂ ਬਾਦਲ ਕਿਆਂ ਦੀ, ਮੋਦੀ ਕਿਆਂ ਦੀ ਯਾਦ ਦਵਾ ਦਿੱਤੀ ਬੀਤੀ ਰਾਤ। ਭਗਵੰਤ ਮਾਨ ਜੀ, ਤੁਸੀਂ ਅਕਸਰ ਕਿਸਾਨਾਂ ਦੇ ਨਾਲ ਚਰਚਾ ਕਰਦੇ ਹੁੰਦੇ ਸੀ ਕਿ ਸਾਡੀ ਸਰਕਾਰ ਬਣਾ ਦਿਓ, ਕਿਸਾਨੋ, ਤੁਹਾਨੂੰ ਹਰ ਫਸਲ ਤੇ ਐਮਐਸਪੀ ਦਿਆਂਗੇ। ਕੀ ਤੁਸੀਂ ਅੱਜ ਐਮਐਸਪੀ ਦੇ ਨਾਂ ਤੇ ਪੰਜਾਬ ਦੇ ਕਿਸਾਨਾਂ ਨੂੰ ਜੇਲ੍ਹਾਂ ਵਿੱਚ, ਥਾਣਿਆਂ ਵਿੱਚ ਰੋਲ ਕੇ ਤੋਹਫਾ ਦੇ ਰਹੇ ਹੋ? ਮੈਂ ਤੁਹਾਡੇ ਜ਼ੁਲਮ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ। ਭਗਵੰਤ ਮਾਨ ਜੀ, ਤੁਹਾਨੂੰ ਉਹ ਨਜ਼ਰ ਨਹੀਂ ਆਉਂਦੇ ਜਿਹੜੇ ਤੁਹਾਨੂੰ ਸ਼ਰੇਆਮ ਧਮਕਾ ਰਹੇ ਨੇ, ਸ਼ਰੇਆਮ ਧਮਕੀਆਂ ਦੇ ਰਹੇ ਨੇ? ਕਦੋਂ ਉਹਨਾਂ ਨੂੰ ਥਾਣਿਆਂ 'ਚ ਡੱਕੋਗੇ? ਕਦੋਂ ਉਹਨਾਂ ਨੂੰ ਜੇਲ੍ਹਾਂ 'ਚ ਡੱਕੋਗੇ? ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਦੇ ਨੱਕ ਹੇਠ ਰੋਜ਼ ਸ਼ਰੇਆਮ ਕਤਲੋਗਾਰਤ ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ ਹੈ। ਭਗਵੰਤ ਮਾਨ ਜੀ, ਪੰਜਾਬ ਦੇ ਲੋਕਾਂ ਨੇ ਕੀ ਤੁਹਾਨੂੰ 92 ਸੀਟਾਂ ਇਸ ਕਰਕੇ ਜਿਤਾਈਆਂ ਸੀ ਕਿ ਤੁਸੀਂ ਪੰਜਾਬ ਦੇ ਲੋਕਾਂ ਤੇ ਜ਼ੁਲਮ ਢਾਓ? ਪੰਜਾਬ ਦਾ ਹਰ ਵਰਗ ਅੱਜ ਤੁਹਾਡੇ ਤੋਂ ਨਿਰਾਸ਼ ਹੈ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਕਦੇ ਮੁਆਫ ਨਹੀਂ ਕਰਨਾ। 92 ਤੋਂ 0 ਤੇ ਲਿਆ ਕੇ ਤੁਹਾਨੂੰ ਕਦੋਂ ਖੜ੍ਹੇ ਕਰ ਦੇਣਾ, ਤੁਹਾਨੂੰ ਵੀ ਪਤਾ ਨਹੀਂ ਲੱਗਣਾ। ਭਗਵੰਤ ਮਾਨ ਜੀ, ਅਜੇ ਵੀ ਆਖੇ ਲੱਗ ਜਾਓ, ਤੁਹਾਡੇ ਕੋਲ 2 ਸਾਲ ਦਾ ਸਮਾਂ ਰਹਿ ਗਿਆ। ਜੇ ਤੁਹਾਡੇ ਕੋਲ ਸਹੀ ਸਰਕਾਰ ਨਹੀਂ ਚੱਲ ਰਹੀ, ਸਰਕਾਰ ਛੱਡ ਕੇ ਬਾਹਰ ਹੋ ਜਾਓ, ਤਾਂ ਕਾਂਗਰਸ ਪਾਰਟੀ ਨੂੰ ਮੌਕਾ ਦਿਓ। ਕਾਂਗਰਸ ਪਾਰਟੀ ਹਰ ਵਰਗ ਦੀ ਪਾਰਟੀ ਹੈ, ਹਰ ਭਾਈਚਾਰੇ ਦੀ ਪਾਰਟੀ ਹੈ, ਹਰ ਭਾਈਚਾਰੇ ਦਾ ਸਤਿਕਾਰ ਕਰਦੀ ਹੈ। ਭਗਵੰਤ ਮਾਨ ਜੀ, ਸਰਕਾਰ ਛੱਡ ਕੇ ਬਾਹਰ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।